ਸੋ ਸਵੇਰ ਹੋ ਚੁੱਕੀ ਹੈ ਜੀ ਪੈਂਗੋਂਗ ਲੇਕ ਦੇ ਕਿਨਾਰਿਓਂ, ਤੇ ਇੱਥੇ ਆਪਾਂ ਰੁਕੇ ਸੀਗੇ ਆ ਕੈਂਪਿੰਗ ਸਾਈਟ ਤੇ। ਇਹਦਾ ਨਾਂ ਹੈਗਾ ਦਾ ਵਿਸਟਾ ਪੈਂਗੋਂਗ ਰੈਸਟੋਰੈਂਟ ਕਰਕੇ। ਪਿੱਛੇ ਦਾ ਵਿਊ ਵੀ ਵਾਹਵਾ ਘੈਂਟ ਆ ਤੇ ਲੇਕ ਇਹਨੂੰ ਜਿੰਨੇ ਵਾਰੀ ਦੇਖੀ ਜਾਓ ਉਨੇ ਵਾਰੀ ਵੀ ਬਸ ਨਜ਼ਰ ਹੀ ਨਹੀਂ ਹਟਦੀ ਇੱਥੋਂ, ਕਹਿਣ ਤੋਂ ਭਾਵ ਕੁਦਰਤ ਦਾ ਕਮਾਲ। ਤੇ ਠੰਡ ਬਹੁਤ ਆ, ਰਾਤ ਵੀ ਹਵਾ ਬਹੁਤ ਚੱਲੀ ਆ। ਇਹ ਕਿਉਂਕਿ ਟੈਂਪਰੇਰੀ ਜਿਹੀ ਸਿਸਟਮ ਨੇ ਜਿਹੜੇ ਹੈਗੇ ਨੇ ਆ ਕਾਟੇਜ ਇਹਨਾਂ ਦੇ, ਤਾਂ ਖੜਕਾ ਜਿਹਾ ਹੁੰਦਾ ਰਿਹਾ ਕੁਛ ਰਾਤ ਤੱਕ, ਪਰ ਫਿਰ ਟਿਕ ਗਿਆ ਸੀ ਕੰਮ। ਰਾਤ ਗਲੈਕਸੀਜ਼ ਵੀ ਦੇਖੀਆਂ ਸੀ ਅਸੀਂ ਤਾਂ, ਪਰ ਇੱਥੇ ਲੋਕਾਂ ਨੇ ਲਾਈਟ ਲੂਟਾਂ ਵਾਹਵਾ ਲਾ ਰੱਖੀਆਂ ਸੀਗੀਆਂ, ਲਾਈਟਾਂ ਕਰਕੇ ਇੰਨਾ ਕਲੀਅਰਟੀ ਨਹੀਂ ਸੀਗੀ, ਪਰ ਠੀਕ ਸੀਗਾ। ਹੁਣ ਇੱਥੋਂ ਚੱਲਾਂਗੇ Tso Moriri lake ਨੂੰ, ਤੇ ਰਸਤਾ ਹੈਗਾ ਗਾ 200 ਪਲੱਸ ਕਿਲੋਮੀਟਰ ਦਾ, ਤੇ ਉਮੀਦ ਆ ਵੀ 5-6 ਘੰਟੇ ਲੱਗਣਗੇ। ਬਾਕੀ ਰਸਤੇ ਤੇ ਆ, ਜੇ ਇਹੋ ਜਿਹੇ ਰਸਤਾ ਮਿਲ ਗਿਆ ਫਿਰ ਛੇਤੀ ਵੀ ਪਹੁੰਚ ਜਾਂਗੇ, ਤੇ ਨਹੀਂ ਫਿਰ ਟਾਈਮ ਲੱਗ ਸਕਦਾ ਵੱਧ ਜੇ ਮਿਲ ਗਿਆ ਆਫ ਰੋਡ ਕਿਤੇ। ਬਾਕੀ ਹਜੇ ਕੁਛ ਕਿਲੋਮੀਟਰ ਇਹਦੇ ਕੰਢੇ ਕੰਢੇ ਚੱਲਾਂਗੇ, ਤੇ ਅੱਗੇ ਹੁਣ ਮਿਲਦੇ ਹਾਂ ਹੁਣ ਰੋਡ ਤੇ। ਸੋ ਲੇਕ ਦਾ ਆਖਰੀ ਵਾਰੀ ਦਾ ਝਾਕਾ ਵਾਕਾ ਲੈ ਕੇ ਹੁਣ ਨਿਕਲਦੇ ਹਾਂ ਇੱਥੋਂ। ਬਾਟ ਅਗਲੀ ਵਾਹਵਾ ਗਈ, ਤੇਲ ਵੀ ਪਵਾਉਣਾ ਤੇ ਬ੍ਰੇਕਫਾਸਟ ਹੋ ਗਿਆ। ਹੁਣ 2-3 ਘੰਟੇ ਦੱਬ ਕੇ ਚਲਾਉਣੇ ਆ ਮੋਟਰਸਾਈਕਲ ਨੂੰ। ਤੇ ਬਾਈ ਸੰਦੀਪ ਗਿਆ ਥੱਲੇ ਲੈ ਕੇ ਮੋਟਰਸਾਈਕਲ ਨੂੰ, ਉਹ ਫਿਰਦਾ ਮਾਤਾ ਪਤਾ ਦੱਬੀ, ਤੇ ਆਪਾਂ ਨਹੀਂ ਗਏ ਕਿਉਂਕਿ ਵਾਹਵਾ ਰੀਲਾਂ ਰੂਲਾਂ ਜਾਂ ਵੀਡੀਓ ਵਗੈਰਾ ਬਣ ਗਈਆਂ ਆਲਰੇਡੀ। ਤੇ ਬਸ ਹੁਣ ਵੱਧਦੇ ਹਾਂ ਅੱਗੇ, ਆ ਜਾਣ ਦੋ ਬਾਈ ਨੂੰ ਉੱਪਰ। ਝਾਕਾ ਵਾਕਾ ਪਰ ਸੋਹਣਾ ਯਾਰ, ਉਹ ਵੀ ਪਹਾੜ ਦੇ ਵਧੀਆ ਬੈਕਗਰਾਉਂਡ 'ਚ ਨੇ। ਦਰਾਂਗ ਦਰੂੰਗ ਗਲੇਸ਼ੀਅਰ ਵਾਲਾ ਹਿਸਾਬ ਕਿਤਾਬ ਆ, ਪਰ ਇੱਥੇ ਆਇਆ ਵੀ ਬਰਫ਼ ਇੱਥੇ ਉਨੀ ਪਿਘਲ ਕੇ ਨਹੀਂ ਆਈ ਹੋਈ ਵਿਚਾਲੇ ਗਰਾਊਂਡ ਦੇ ਵਿੱਚ, ਪਰ ਗੱਲਬਾਤ ਉਹੋ ਜਿਹੀ ਹੋਈ ਆ ਇੱਥੇ। ਇੱਧਰ ਵੀ ਬਰਫ਼ਾਂ ਨਾਲ ਭਰੀਆਂ ਹੋਈਆਂ ਚੋਟੀਆਂ ਤੇ ਰੋਡੇ ਪਹਾੜ। ਇਹੀ ਇਸ ਖਿੱਤੇ ਦੀ ਆਪਾਂ ਕਹਿ ਦਈਏ ਵੀ ਅਲੱਗ ਗੱਲਬਾਤ ਆ ਹਿਮਾਚਲ ਦੇ ਨਾਲੋਂ। ਥੋੜ੍ਹੇ ਕਿਲੋਮੀਟਰ ਹੋਰ ਤੁਰੇ ਤਾਂ ਝੀਲ ਦਾ ਇੱਕ ਹੋਰ ਰੰਗ ਦੇਖਣ ਨੂੰ ਮਿਲਿਆ। ਇਹਦੇ ਬਾਰੇ ਸੁਣਿਆ ਸੀਗਾ ਕਿ ਥੋੜ੍ਹੇ ਥੋੜ੍ਹੇ ਕਿਲੋਮੀਟਰ ਤੇ ਝੀਲ ਦਾ ਰੰਗ ਜਿਹੜਾ ਅਲੱਗ-ਅਲੱਗ ਹੋ ਜਾਂਦਾ, ਤੇ ਵਾਕਈ ਹੁਣ ਦੇਖ ਵੀ ਲਿਆ, ਤੇ ਪੂਰੇ ਨੀਲੇ ਰੰਗ ਦਾ ਸਿਸਟਮ, ਤੇ ਕਿਆ ਹੀ ਬਾਤਾਂ ਨੇ ਯਾਰ ਕੁਦਰਤ ਵਾਲੀਆਂ। ਹਾਂਜੀ ਸਰ, ਕੀ ਕਹਿੰਦੇ ਗੱਲਬਾਤ?
ਬਾਈ ਸ਼ਬਦ ਮੁੱਕ ਗਏ ਮੇਰੇ ਕੋਲ ਤਾਂ।
ਸ਼ਬਦ ਮੁੱਕ ਗਏ।
ਤੇਰੇ ਕਿਆ ਹੀ ਬਾਤਾਂ ਨੇ, ਹੈਂ? ਮੁੱਕ ਗਏ? ਹਾਂ, ਨਿਸ਼ਬਦ ਵਾਲਾ ਕੰਮ ਆ ਯਾਰ ਜਮਾਂ ਹੀ। ਇਹ ਤਾਂ ਐਂ ਆ ਵੀ ਇੱਥੇ ਲਾ ਕੇ ਮੋਟਰਸਾਈਕਲ ਇੱਥੇ ਹੀ ਬੈਠੇ ਰਹੀਏ ਬਸ। ਜਿੱਥੇ ਆਪਾਂ ਰੁਕੇ ਸੀਗੇ ਉੱਥੇ ਨਾਲੋਂ ਵੀ ਜ਼ਿਆਦਾ ਖੂਬਸੂਰਤ ਹੈ ਇੱਥੇ ਦਾ ਨਾ, ਆਹ ਥਾਂ ਤੇ ਤਾਂ ਇਹ। ਵਾਹ ਜੀ ਵਾਹ। ਬਾਈ ਸੰਦੀਪ ਦੇ ਹਿਸਾਬ ਕਿਤਾਬ ਨਾਲ ਜਿਹੜੀ ਉਹ ਸੜਕ ਤੁਹਾਨੂੰ ਦਿਖ ਰਹੀ ਆ, ਉਹ ਸੜਕ ਸੀਗੀ ਪਹਿਲਾਂ, ਹੁਣ ਤਾਂ ਖੈਰ ਉੱਪਰ ਪੱਕੀ ਸੜਕ ਬਣ ਗਈ। ਪਹਿਲਾਂ ਉਹ ਵਾਲੀ ਸੜਕ ਸੀਗੀ ਜਿਹਦੇ ਉੱਪਰ ਜਾ ਕੇ ਆਪਾਂ ਇਹ ਕ੍ਰਾਸ ਕਰਦੇ ਸੀਗੇ, ਤੇ ਬਾਈ ਦੇ ਹਿਸਾਬ ਨਾਲ ਉਹ ਸੜਕ ਕਈ ਵਾਰੀ ਝੀਲ ਦੇ ਵਿੱਚ ਦੀ ਵੀ ਜਾਂਦੀ ਸੀ। ਖੈਰ ਉਹਦੀ ਆਪਦੀ ਕਮਾਲ ਹੋਊਗੀ, ਪਰ
ਛੋਟੇ ਛੋਟੇ ਵੀ ਆ ਜਾਂਦੇ ਸੀ ਦੂਜੇ ਪਾਸੇ ਵੀ, ਜਿੱਦਾਂ ਉਹ ਦੇਖੋ ਦਿਖ ਰਿਹਾ ਨਾ ਉੱਥੇ, ਉਹਨਾਂ ਦੇ ਵਿੱਚ ਦੀ ਸੜਕ ਹੋ ਜਾਂਦੀ ਸੀ।
ਹਾਂ, ਵਿੱਚ ਦੀ ਵੀ ਹੋ ਜਾਂਦਾ ਸੀ ਕੰਮ।
ਉਹਦੇ ਕੰਮ ਖਤਰਨਾਕ ਸੀਗਾ, ਪਾਣੀ ਬਹੁਤ ਹੁੰਦਾ ਸੀ ਇਹ 'ਚ ਕਈ ਵਾਰ, ਤੇ ਪੱਥਰ ਵੀ ਡਿੱਗਦੇ ਸੀ ਉੱਤੋਂ ਇੱਧਰ ਨੂੰ।
ਹਾਂ, ਪੱਥਰ ਡਿੱਗਦੇ ਸੀਗੇ, ਪਾਣੀ ਜ਼ਿਆਦਾ ਆ ਜਾਂਦਾ ਸੀ ਕਈ ਵਾਰੀ, ਤੇ ਆਫ ਰੋਡ ਬਹੁਤ ਖਤਰਨਾਕ ਪੱਧਰ ਦਾ ਸੀਗਾ। ਹੁਣ ਸੜਕ ਉੱਪਰ ਪੱਕੀ ਬਣ ਚੁੱਕੀ ਹੈ ਇੱਕ ਨੰਬਰ। ਤੇ ਝੀਲ ਦੀਆਂ ਤਾਂ ਯਾਰ ਕਿਆ ਹੀ ਬਾਤਾਂ ਨੇ, ਵਾਰੀ ਵਾਰੀ ਰੁਕਣ ਨੂੰ ਮਜਬੂਰ ਕਰਦੀ ਹੈ, ਕੀ ਕਰੀਏ। ਉਹ ਇੱਕ ਕਿਸ਼ਤੀ ਭਜਾਈ ਫਿਰਦੇ ਨੇ, ਉਹ ਕਿਸੇ ਅੱਗੇ ਪੁਆਇੰਟ ਕਿਸੇ ਤੋਂ ਚੱਲਦੀਆਂ ਹੋਣਗੀਆਂ। ਵਾਹ ਜੀ। ਹਾਂਜੀ, ਪਹੁੰਚ ਚੁੱਕੇ ਆਂਗੇ ਰੇਜ਼ਾਂਗ ਲਾ memorial,
ਆਜੋ ਚੱਲਦੇ ਆ।
ਤੇ ਇਹ ਆਉਂਦਾ ਗਾ ਰਸਤੇ ਵਿੱਚ ਹਾਨਲੇ ਨੂੰ ਜਾਂਦੇ ਹੋਏ ਰਾਹਾਂ ਤੇ। ਹਾਂ, ਸੋ ਗੁਰਦਾਸ ਮਾਨ ਦੇ ਗਾਣੇ ਦੇ ਬੈਕਗ੍ਰਾਉਂਡ ਦੇ ਨਾਲ ਇਹ ਹੈਗਾ ਜੀ ਰੇਜ਼ਾਂਗ ਲਾ memorial, 1962 ਦੇ ਇੰਡੀਆ ਚਾਈਨਾ ਵਾਰ ਦਾ ਸ਼ਹੀਦ ਸੀਗੇ ਜਿਹੜੇ, ਉਹਨਾਂ ਦਾ ਸਮਾਰਕ ਆ ਇਹ। ਇੱਧਰਲੇ ਪਾਸੇ ਤੁਸੀਂ ਦੇਖ ਰਹੇ ਹੋ ਇਹ ਹੈਗੀ ਜੀ ਲੱਦਾਖ ਰੇਂਜ, ਉਹ ਸਾਹਮਣੇ ਵਾਲੀ ਕੈਲਾਸ਼ ਰੇਂਜ, ਤੇ ਜਿਹੜਾ ਉਹ ਦੇਖ ਰਹੇ ਹੋਗੇ ਇਹ ਹੈਗੀ ਜੀ ਬਲੈਕ ਹਿੱਲ, ਜਿਹੜੀ ਹਾਲ ਦੀ ਘੜੀ ਚਾਈਨਾ ਕੋਲੇ ਆ।
ਤੇ ਤੁਹਾਨੂੰ ਦਿਖਾਉਂਦੇ ਆ ਵੀ ਜਿਹੜੀ ਲੜਾਈ ਹੋਈ ਸੀਗੀ, ਇਹ ਹੋਈ ਕਿੱਥੇ ਸੀਗੀ। ਉਹ ਜਿਹੜੀ ਪਹਾੜੀ ਦੀਂਹਦੀ ਹੈ ਨਾ, ਜਿਹਦੇ ਬਰਫ਼ ਜਿਹੀ ਪਈ ਹੋਈ ਥੋੜ੍ਹੀ ਜਿਹੀ, ਉੱਥੇ ਲੜਾਈ ਹੋਈ ਸੀਗੀ। ਤੇ ਆਪਣੇ ਟਰੂਪਸ ਨੂੰ ਖੈਰ ਆਰਡਰ ਹੋ ਗਿਆ ਸੀਗਾ ਪ੍ਰਾਈਮ ਮਿਨਿਸਟਰ ਜਵਾਹਰ ਲਾਲ ਨਹਿਰੂ ਬੰਨੀਓ ਕਿ ਛੱਡ ਕੇ ਆ ਜਾਓ, ਪਰ
ਡਟ ਗਏ ਅਗਲੇ, ਕਹਿੰਦੇ ਐ ਨਹੀਂ ਛੱਡਦੇ।
ਡਟ ਗਏ ਅਗਲੇ। ਹਾਂ, ਤੇ ਬਹੁਤ ਸ਼ਹਾਦਤ ਹੋਈ ਉਹ ਚੀਜ਼ ਦੀ। ਉਹਦੇ ਵਿੱਚ ਬਹੁਤ ਸਾਰੇ ਜਵਾਨਾਂ ਨੇ ਸ਼ਹੀਦੀਆਂ ਹੋਈਆਂ, ਉਹਨਾਂ ਨੇ ਸਾਰਿਆਂ ਦੇ ਨਾਮ ਸਾਰਾ ਕੁਛ ਦੱਸਿਆ ਹੋਇਆ ਇੱਥੇ ਅੰਦਰ। ਖੈਰ ਵੀਡੀਓ ਬਣਾਉਣ ਦਿੰਦੇ ਨਹੀਂ ਹੈਗੇ, ਮੌਕਾ ਸੀਗਾ ਪਰ ਆਪਾਂ ਸੋਚਿਆ ਵੀ ਕਾਹਨੂੰ ਇਹਨਾਂ ਨੂੰ, ਅਗਰ ਇਹਨਾਂ ਦੀ ਸ਼ਹੀਦੀ ਨੂੰ ਪ੍ਰਣਾਮ ਕਰਨਾ ਤਾਂ ਇੱਥੇ ਆ ਕੇ ਹੀ ਕੀਤਾ ਜਾਣਾ ਚਾਹੀਦਾ। ਸੋ ਇਹਨੂੰ ਅਹਿਰਧਾਮ ਕਹਿੰਦੇ ਨੇ, ਕਿਉਂਕਿ ਜਿਹੜੇ ਸ਼ਹੀਦ ਸੀਗੇ ਉਹਨਾਂ ਚੋਂ ਬਹੁਤ ਜ਼ਿਆਦਾ ਜਿਹੜੇ ਜਵਾਨ ਸੀਗੇ ਉਹ ਅਹਿਰ ਜਾਤੀ ਜਾਂ ਗੋਤ ਆਪਾਂ ਕਹਿ ਦਈਏ ਵੀ ਉਹਦੇ ਨਾਲ ਸੰਬੰਧ ਰੱਖਦੇ ਸੀਗੇ, ਤਾਂ ਕਰਕੇ ਇਹਦਾ ਨਾਮ ਅਹਿਰਧਾਮ ਇੱਥੇ ਰੱਖਿਆ ਗਿਆ। ਇਹ ਸਮਾਰਕ ਬਣਿਆ ਹੋਇਆ।
ਬਾਈ ਕਿਵੇਂ ਰਸਤੇ ਏਦਾਂ ਦੇ ਆ ਜੀ ਰਸਤੇ। ਆਹ ਦੇਖੋ, ਇਸੇ ਇਲਾਕੇ ਦੀ ਹਾਈਟ ਇੰਨੀ ਆ ਕਿ ਪਾਸ ਇੱਥੋਂ ਬਾਹਲੇ ਉੱਚੇ ਨਹੀਂ ਹੈਗੇ। ਮੇਰੇ ਹਿਸਾਬ ਨਾਲ 1.5-2 ਘੰਟੇ ਦੇ ਟਰੈਕ ਦੇ ਵਿੱਚ।
ਹਾਂਜੀ ਬਾਈ, ਵਾਰ ਮੈਮੋਰੀਅਲ ਦੇਖ ਕੇ ਅੱਗੇ ਨੂੰ ਤੁਰੇ ਤਾਂ ਸਾਈਕਲਿਸਟ ਵੀਰ gurinaruana ਤੇ ਵੀਰ ਹਰਮਨਜੋਤ ਖਾਸ ਬਠਿੰਡੇ ਤੋਂ ਇਹ ਵੀਰ ਮਿਲੇ। ਬਾਈ ਸੰਦੀਪ ਮਨ 'ਚ ਧਰ ਕੇ ਤੁਰਿਆ ਸੀਗਾ ਵੀ ਅੱਜ ਮਿਲਣਾ ਹੀ ਮਿਲਣਾ, ਜੋ ਮਰਜ਼ੀ ਹੋ ਜੇ, ਤੇ ਬਾਈ ਹੁਣੀ ਮਿਲ ਗਏ।
ਮਿਲਣਾ ਹੀ ਮਿਲਣਾ ਬਾਈ ਅੱਜ।
ਤੇ ਹੁਣ ਸ਼ੈਫ ਸੰਦੀਪ ਫਾਰਮ 'ਚ ਆ ਚੁੱਕੇ ਨੇ।
ਹੁਣ
ਇਹ ਕਹਿੰਦੇ ਪੰਜੀਰੀਆ ਤੋਂ ਮੈਗੀ ਦਾ ਸਫ਼ਰ ਹੋ ਰਿਹਾ।
ਲੱਗਣਗੇ ਡੇਰੇ।
ਹਾਂ, ਸਹੀ ਗੱਲ ਆ। ਮੈਂ ਨਾ ਕੱਲ ਹੀ ਸੋਚਣ ਡਿਆ ਸੀ, ਖੈਬਰ ਤੋਂ ਖਰਦੁੰਗਲਾ ਇੱਕ ਸਫ਼ਰ ਹੋ ਜੇ ਤੇ ਸਵਾਦ ਆ ਜੇ।
ਹਾਂ ਹਾਂ,
ਤੇ ਇਹ ਚਲੋ ਖਡੂਰ ਸਾਹਿਬ ਤੋਂ ਖਰਦੁੰਗਲਾ ਤਾਂ ਹੋ ਹੀ ਰਿਹਾ।
ਬਾਈ ਗੁਰੀ ਹੁਣੀ ਬਹੁਤ ਟਾਈਮ ਤੋਂ ਸਾਈਕਲਿੰਗ ਕਰ ਰਹੇ ਨੇ ਤੇ ਉਹ ਵੀ ਜਿਵੇਂ ਕਹੀਏ ਵੀ ਕੋਈ ਜੰਗੀ ਪੱਧਰ ਦੇ ਸਾਈਕਲ ਨਹੀਂ ਹੈਗੇ ਵੀਰੇ ਹੁਣਾਂ ਕੋਲੇ, ਆਮ ਸਾਈਕਲ ਆ। ਆਹ ਖੜਾ ਵੀਰੇ ਹੁਣਾਂ ਦਾ ਸਾਈਕਲ ਤੇ ਇਹ 'ਤੇ ਇਹਨਾਂ ਨੇ ਪਹਿਲਾਂ ਵੀ ਬਹੁਤ ਸਫ਼ਰਨਾਮੇ ਕੀਤੇ ਨੇ ਤੇ ਹੁਣ ਇੱਥੇ ਜਾ ਰਹੇ ਨੇ ਵੀ ਅੱਗੇ ਨੂੰ ਸਾਡੇ ਨਾਲ ਨਾਲ। ਸਾਡੇ ਤੋਂ ਪਹਿਲਾਂ ਇੱਥੇ ਬਾਹਰ ਮੈਮੋਰੀਅਲ ਕੋਲੇ ਕਹਿੰਦੇ ਸੀ ਰੁਕੇ ਸੀਗੇ ਪਿਛਲੀ ਰਾਤ, ਠੰਡ ਬਹੁਤ ਸੀ ਤੇ ਹੁਣ ਇਹ ਹਾਨਲੇ ਵਾਂਗੂ ਬੰਨੀ ਕੀ ਜਾ ਰਹੇ ਆ। ਸਾਨੂੰ ਵੀ ਟਾਈਮ ਖੈਰ ਵਾਹਵਾ ਲੱਗ ਗਿਆ ਨਾ, ਪਰ ਇਹੋ ਜਿਹੇ ਮੂਮੈਂਟਸ ਵੀ ਕੈਪਚਰ ਕਰਨੀਆਂ ਜ਼ਰੂਰੀ ਨੇ। ਤੇ ਹੁਣ ਖਾ ਪੀ ਕੇ ਸਮਾਨਾ ਇੱਥੋਂ ਬਾਈ ਹੁਣਾਂ ਨਾਲ ਰੰਗ ਬੰਨ੍ਹ ਕੇ ਚੱਲਦੇ ਆ ਅੱਗੇ।
ਤੇ ਆਂਦਾ ਤੇ ਹਾਲਾਤ ਹੋਰ।
ਮੈਗੀ ਵਾਲਾ ਕਾਰੋਬਾਰ ਕਰਨ ਲੱਗੇ ਆ ਹੁਣ ਤੇ ਬਾਈ ਹੁਣੀ ਖੜੇ ਨੇ ਪਿੱਛੇ, ਬਾਈ ਹਰਮਨਪ੍ਰੀਤ ਤੇ gurinaruana, Sandeep ਬਾਈ। ਤੇ ਮਾਹੌਲ ਹੁਣ ਉੱਥੇ ਪੂਰਾ ਵੀ ਵੀ ਹੋਣ ਲੱਗਿਆ, ਕਹਿਣ ਤੋਂ ਭਾਵ ਇਹ ਹੈ ਇੱਕ ਨੰਬਰ ਮਾਹੌਲ ਹੈ, ਇੱਕ ਨੰਬਰ ਮਾਹੌਲ ਵੀਰੇ ਹੁਣਾਂ ਨਾਲ। ਬਾਈ ਸੰਦੀਪ ਸ਼ੈਫ ਤੋਂ ਫੋਟੋਗ੍ਰਾਫਰ ਸੰਦੀਪ ਬਣਦੇ ਹੋਏ।
ਕਰਨੀ ਵੀ ਕਰ ਲਿਓ।
ਇੱਧਰ ਦੇਖ ਲੈ ਵੀਰੇ ਇੱਕ ਮਿੰਟ ਓਏ।
ਲੋਕਾਂ ਬਦਨਾਮ ਕਰ।
ਤੇ ਲਖਵਿੰਦਰ ਬਡਾਲੀ ਵੀਰ ਜੀ ਹੁਣਾਂ ਦਾ ਗਾਣਾ, ਰੂਹਾਨੀ ਗਾਣਾ।
ਆਪਾਂ ਸਮਝ ਗਿਆ ਵੀਰੇ ਹੁਣ। ਮਤਲਬ ਤੁਸੀਂ ਇੱਥੇ ਲਾਇਆ ਇਹਨੂੰ ਮੋਟਰਸਾਈਕਲ ਜਾਂ ਸਾਈਕਲ ਤੇ।
ਨਿਓਮਾ ਨੂੰ ਰਸਤੇ 'ਤੇ ਜਾਂਦੇ ਹੋਇਆਂ ਨੂੰ ਇੱਕ ਜਗ੍ਹਾ ਆਈ ਆ, ਰੰਗ ਬਿਰੰਗੇ ਪਹਾੜ, ਕਿਤੇ ਲਾਲ, ਕਿਤੇ ਭੂਸਲੇ, ਕਿਤੇ ਦੋ ਤਿੰਨ ਰੰਗਾਂ ਦੇ, ਕਿਤੇ ਹਰੇ ਤੇ ਕਿਤੇ ਕਾਲੇ। ਤੇ ਇਹਨਾਂ ਦੇ ਉੱਪਰ ਬੱਦਲ ਇਦਾਂ ਜਿਵੇਂ ਰੱਬ ਨੇ ਚੱਲਦੀ ਹੋਈ ਫਿਲਮ ਪੌਜ਼ ਕਰਤੀ ਹੋਵੇ। ਤੇ ਕਿਆ ਹੀ ਬਾਤਾਂ ਨੇ ਯਾਰ, ਸ਼ਾਨਦਾਰ ਝਾਕਾ ਵਾਕਈ ਆ। ਤਾਂ
ਸ਼ਾਨਦਾਰ ਆ।
ਮੌਸਮ ਖੈਰ ਖਰਾਬ ਹੋਣ ਦੀ ਕਗਾਰ ਤੇ ਆ, ਪਰ ਨਿਓਮਾ ਹੁਣ ਅਸੀਂ ਜਿਹੜੇ ਹਿਸਾਬ ਨਾਲ ਸੜਕ ਮਿਲ ਗਈ ਪਹੁੰਚ ਜਾਂਗੇ 10 ਮਿੰਟਾਂ 'ਚ।
5 ਮਿੰਟ ਲਾਵਾਂਗੇ ਵੀਰੇ।
ਹਾਂ, ਤੇ ਆਹ ਝਾਕਾ ਵਾਕਾ ਦੇਖ ਕੇ ਗਾਹਾਂ ਵਧਿਆ ਨਹੀਂ ਗਿਆ ਤੇ ਯਾਰ ਕਿਆ ਹੀ ਬਾਤਾਂ ਨੇ। ਜਾ ਰਹੇ ਹਾਂ ਜੀ ਸੋ ਮੋਰੀਰੀ, ਮਤਲਬ ਕਿ ਲੇਕ ਮੋਰੀਰੀ ਬੰਨੀ, ਤੇ ਰਸਤੇ 'ਚ ਕਾਹ ਲੇਕ ਆਈ ਆ। ਕੀ ਨਾਮ ਦੱਸਿਆ ਵੀਰੇ ਲੇਕ ਦਾ?
ਬਾਈ ਇਹਦਾ ਸ਼ਾਇਦ ਟਾਈਗਰ ਸਨੋ ਆ।
ਕਾਈਗਰ ਸੋ। ਤੇ ਇਹ ਵੀ ਸੋਹਣਾ ਝਾਕਾ, ਮੈਨੂੰ ਤਾਂ ਪਹਿਲਾਂ ਲੱਗਿਆ ਸੀ ਕਿਤੇ ਵੀ ਉਹੀ ਆ ਗਈ, ਪਰ ਉਹ ਦੂਰ ਆ ਨਾਲੇ। ਵਾਹ ਜੀ ਵਾਹ।
ਸੋਹਣੀ ਝੀਲ ਆ।
ਹਾਂ,
ਲੰਬੀ ਮੁਸ਼ੱਕਤ ਤੋਂ ਬਾਅਦ ਤੇ ਪਹਾੜ ਚੜ੍ਹ ਕੇ ਬਾਈ ਜਗਦੀਪ ਆ ਚੁੱਕਿਆ ਆਪਣੇ ਕੋਲ।
ਵਾਹਿਗੁਰੂ ਸਤਨਾਮ। ਪਰ ਵਰਥ it ਹੈ ਵੀਰੇ, ਆਹ ਵਿਊ ਲਈ ਨਾ।
ਬਹੁਤ।
ਇਹ ਕੁਝ ਵੀ ਨਹੀਂ ਚੜਾਈ। ਬਹੁਤ ਸੋਹਣਾ ਯਾਰ ਗੱਲਬਾਤ।